ਹੁੰਦੇ ਆ। ਚਲਾਨ ਹੋਣਾ ਚਾਹੀਦਾ ਇਹਨਾਂ ਦਾ, ਇਹਨਾਂ ਦਾ ਚਲਾਨ ਵੀ ਮੋਟਾ ਹੋਣਾ ਚਾਹੀਦਾ ਵਾ। ਫੇਰ ਮੁੜ ਕੇ ਰੋਂਦੇ ਸਾਡਾ ਚਲਾਨ ਹੋ ਗਿਆ। ਕਿੰਨੀ ਜਗ੍ਹਾ ਵਾ ਭੈਣ ਚੋ, ਖੁੱਲੀ ਜਗ੍ਹਾ ਵਾ, ਕਿੱਥੇ ਛੱਡ ਕੇ ਗੱਡੀ ਤੇ ਇਹਨੇ ਕਿੱਥੇ ਗੱਡੀ ਲਾਈ ਆ। ਹਾਂ। ਹੁਣ ਆ ਗੱਡੀਆਂ ਲੈਣ।
ਹਾਂਜੀ, ਗੁੱਡ ਮਾਰਨਿੰਗ ਬਾਬਿਓ, ਕੀ ਹਾਲ ਚਾਲ, ਕਿੱਦਾਂ? ਚੜ੍ਹਦੀ ਕਲਾ।
ਕਿੱਦਾਂ ਭਾਊ, ਕੈਮਾ ਕੈਮਾ?
ਵਧੀਆ ਵਧੀਆ। ਜੀ, ਚਾਹ ਪੀਓ। ਅੱਜ ਫੇਰ ਸਬਰਾਂ ਤੇ ਬੈਠੇ ਆ, ਵੇਖੋ ਅੱਜ ਕੀ ਬਣਦਾ, ਬਾਬਾ ਸੁੱਖ ਰੱਖੇ ਵਾਹਿਗੁਰੂ। ਹੋਰ ਤੁਸੀਂ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ, ਚੜ੍ਹਦੀ ਕਲਾ?
ਉਸਤਾਦ ਜੁੱਟ ਹੋਣਗੇ ਮਾਲ ਅੱਜ ਕੋਈ
ਅੱਜ
ਹੋ ਜੂ ਅੱਜ।
ਅੱਜ ਕਹਿ ਮੈਂ। ਚੱਲ ਸ਼ੁਕਰ ਆ ਭਰਾਵਾ। ਦੇਖਦੇ ਆ ਕੀ ਬਣਦਾ ਅੱਜ ਫਿਰ। ਕੱਲ੍ਹ ਤੇ ਕੀਤਾ ਸੀ ਆਪਾਂ, ਬੈਟਰੀਆਂ ਬੂਟਰੀਆਂ ਬਦਲੀਆਂ ਹੈਗੀਆਂ ਤੇ ਚੱਕੇ ਚੁੱਕੇ ਕੀਤੇ ਸੀ ਚੈੱਕ। ਅੱਜ ਗਰੀਸਾਂ ਕਰਨੀਆਂ ਟਰਾਲ ਦੇ ਚੱਕੀ ਤੇ ਪਿੱਛੇ ਘੋੜੇ ਤੇ, ਉਹ ਕਰਦੇ ਆ ਹੁਣ ਚਾਹ ਚੁ ਪੀ ਕੇ। ਹਵਾ ਹੁਵਾ ਵਗੀ ਜਾਂਦੀ, ਉਹ ਤਾਂ ਗਰਮੀ ਤੇ ਬੜੀ, ਪਰ ਹਵਾ ਹੁਵਾ ਵਗੀ ਜਾਂਦੀ ਹੈ, ਉਹਦਾ ਕਰਕੇ ਮਹਿਸੂਸ ਨਹੀਂ ਹੁੰਦੀ ਹੈਗੀ।
ਸੋਹਣਾ ਮੁੰਡਾ।
ਲਓ ਵੀ ਬਾਬੂ, ਹੁਣ ਆਪਾਂ ਮਾਰਾਂਗੇ ਕਛੂਆਂ ਨੂੰ ਗਰੀਸਾਂ
ਤੇ ਆਹ ਜਗਾੜਾਂ ਦੇ ਤੇ ਆਹ ਜਗਾੜਾਂ ਦੇ। ਤੇ ਰਾਤ ਹਨੇਰੀ ਨੇ ਵੇਖ ਲਓ ਕੀ ਹਾਲ ਬਣਾਇਆ, ਕਿੰਨੇ ਮਿੱਟੀ। ਬੱਲਾ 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 ਬੱਲਾ। ਅਰਸ਼ ਯਾਰ, ਗੱਡੀਆਂ ਧਮਾਉਣ ਵਾਲੀਆਂ ਦੋਵੇਂ ਹੈਂ।
ਹੂੰ।
ਮੈਂ ਵੀ ਟੇਪ ਟੂਪ ਕਰਾਉਣੀ ਸੱਬੇ ਹਰ ਕੀ ਹੈ ਓਏ। ਆ ਸ਼ੀਸ਼ੇ ਆ ਨਾ ਜਿਹੜੇ, ਉਹ ਪਾਉ ਆ ਕਾਲੇ ਕਰਾ ਦੇਣੇ ਐ, ਕੀ ਹੱਥ ਕਰਾਣੀ। ਤੇਰੇ ਕਿੱਥੇ ਲੱਗਣਾ ਜੱਕ? ਮਗਰ ਸਟੈਂਡ ਤੇ ਲਾਉਣਾ। ਮੈਂ ਕਹਿੰਦਾ ਵਾ ਸੱਬੇ ਪੰਦਰਾਂ ਮਿੰਟ ਲੱਗਣੇ ਵੱਧ, ਘੋੜੇ ਲਾ ਕੇ ਕਰਦੇ ਆ ਗਰੀਸ ਯਾਰ।
ਨਹੀਂ ਨਹੀਂ, ਮੈਂ ਘੋੜਾ ਲਾਉਣਾ ਭਰਾਵਾ, ਘੋੜਾ ਚੱਕੀਆਂ ਦੀ ਗੱਲ ਨਹੀਂ ਆ, ਮੈਨੂੰ ਪਤਾ ਮੇਰੇ ਬ੍ਰੇਕ ਨਹੀਂ, ਉਹ ਪ੍ਰੈਸ਼ਰ ਨਹੀਂ ਸਹੀ ਬਣਾ।
ਚੱਕੀਆਂ ਤੇ ਵਧੀਆ ਗਰੀਸ ਹੋ ਜਾਂਦੀ ਆ ਯਾਰ, ਵਧੀਆ ਤਰੀਕੇ ਨਾਲ। ਹਾਂ, ਤੇ ਪ੍ਰੈਸ਼ਰ ਪਾਈਪਾਂ ਲਾਉਣੀਆਂ ਨਹੀਂ ਆਪਾਂ, ਖੋਲਣ ਦੀ ਲੋੜ ਨਹੀਂ ਪ੍ਰੈਸ਼ਰ ਪਾਈਪਾਂ। ਐਦਾਂ ਘੋੜ ਆਵੇ ਆਵੇ ਤੁਸੀਂ ਆਵੇ, ਨਹੀਂ ਲਾਉਣ ਦੀ ਲੋੜ ਨਹੀਂ, ਪ੍ਰੈਸ਼ਰ ਪਾਈਪਾਂ ਲਾਉਣ ਦੀ ਲੋੜ।
ਨਹੀਂ, ਉਹ ਲਾਵਾਂਗੇ, ਉਹ ਲਾਵਾਂਗੇ ਕਿ ਮਤਲਬ ਲਾਵਾਂਗੇ।
ਆਵੇ ਜਦੋਂ ਘੋੜਾ ਇੰਨਾ ਅੱਗੇ ਆ ਗਿਆ ਨਾ, ਫਿਰ ਟਰਾਲੀ ਤੇਰੀ ਨਿਕਲ ਆਉਣੀ ਥੱਲਿਓਂ। ਆਹ ਨਹੀਂ ਲਾਉਣ ਦੀ ਲੋੜ।
ਉਹ ਨਹੀਂ ਲਾਉਣਾ ਹੀ ਨਹੀਂ ਆ।
ਨਹੀਂ, ਪ੍ਰੈਸ਼ਰ ਪਾਈਪਾਂ ਨਹੀਂ ਲਾਉਣ ਦੀ ਲੋੜ।
ਮੇਰੀਆਂ ਸਿੱਧੀਆਂ ਤਾਰਾਂ ਲੱਗੀਆਂ ਯਾਰ, ਮੰਨਿਆ ਕਰ।
ਤਾਰਾਂ ਕਿੱਥੇ ਲੱਗੀਆਂ ਤੇਰੀਆਂ?
ਆ ਕਰੰਟ ਵਾਲੀਆਂ।
ਲੈ ਤੇ ਕਰੰਟ ਸਿੱਧੀਆਂ ਲੱਗੀਆਂ ਨੇ, ਪੁੱਠੀਆਂ ਕਿੱਥੇ ਲੱਗੀਆਂ ਨੇ ਮਾਮਾ? ਲੈ ਹੱਦ ਹੋ ਗਈ। ਮੈਂ ਤੇ ਯਾਰ ਲਾਉਣਾ ਵਾ ਘੋੜਾ, ਘੋੜਾ ਲਾ ਕੇ ਚੱਕੀ ਤੇ ਗਰੀਸ ਵਧੀਆ ਹੋ ਜਾਂਦੀ ਆ ਯਾਰ।
ਸਟੈਂਡ ਥੱਲੇ ਲਾਣਾ
ਮੇਰੇ ਤੇ ਯਾਰ ਉਹ ਵਿੰਗਾ ਜਿਹਾ ਸਟੈਂਡ
ਲਾ ਕੇ ਨਾਲੇ ਤੇਰੇ ਵਾਲੇ ਦੀ। ਚੱਲ ਪਿੰਨ, ਤੇਰੇ ਪਿੰਨ ਠੀਕ ਆ?
ਓਏ ਉਹ ਪਿੰਨ ਤੇਰੇ ਵਾਲੀ ਮੈਨੂੰ ਪਤਾ ਕਾਹਤੋਂ ਵਾਰੀ ਕਰਦੀ ਆ।
ਹਾਂ,
ਉਹ ਜਿਹੜਾ ਉਤਲਾ ਨਹੀਂ ਜਿਹੜਾ ਉਤਲੀ ਪਲੇਟ ਉਹ ਤੋਂ ਵੈਲਡਿੰਗ ਹੋਣ ਵਾਲਾ ਚਾਈਨਾ ਕੱਢ ਕੇ
ਕਿੰਨੇ ਕਰਾਉਣਾ ਵਾ?
ਕੋਈ ਹੋਰ ਕਰਾ ਲੂਗਾ।
ਇੱਕ ਸੌ ਸੱਤਰ ਘੱਟ ਕਿਉਂ ਨਹੀਂ ਫਿਰ? ਲੋ ਵੀ ਅਰਸ਼ ਦਾ ਹੋ ਗਿਆ ਮਾਲ, ਇਹਨੇ ਭਰਨੀ ਆ ਕੇਰੂ ਦੀ ਗੱਡੀ। ਕੇਰੂ ਪੈਂਦਾ ਹਿਮਾਚਲ ਦੇ ਵਿੱਚ ਕਿਸ਼ਤਵਾੜ ਤੋਂ ਅੱਗੇ, ਰੇਲ ਲਾਈਨਾਂ ਤੀਹ ਟਨ। ਆਹ ਜੋੜੀ ਲਵਾਈ ਸੀਗੀ ਬੰਗਾਲ ਨਵੀਂ, ਹਵਾ ਇਹਦੇ ਘੱਟ ਵਾ। ਕਿੰਨੀ ਹਵਾ?
एक सौ तीस।
इतनी हवा कम क्यों हो गई यार? अभी तो एक महीना नहीं हुआ नए लगाए हुए।
कम डाला ही नहीं होगा, कम कैसे होगा?
एक सौ सत्तर था।
नहीं डाला होगा।
ਰੰਧੇਵ ਸਾਹਿਬ ਆਇਆ ਨਾਲਾ ਗੜੀਆਂ ਦਾ ਢਾਬਾ, ਨਾਲਾ ਵੀਰ ਗੋਲਡੀ ਹੋਣਾ ਦਾ।
ਪਠਾਨਕੋਟ ਦਾ ਮਾਲ ਤੇ ਹੈਗਾ ਸੀਗਾ।
ਕਿੱਥੋਂ ਇਹਨੇ ਭਰੇ ਨਹੀਂ ਜਵਾਨ ਨੇ?
ਇੱਥੋਂ ਹੀ ਗਾਜ਼ੀਆਬਾਦੋਂ ਹੀ।
ਹਾਂ, ਕਹਿੰਦਾ ਭਾੜਾ ਥੋੜਾ ਵਾ। ਚੱਲ ਭਾਊ ਆ ਜੂਗਾ ਨਾਲ ਲੈ ਕੇ
ਚਾਲੀ ਹਜ਼ਾਰ ਲਾਉਂਦੇ ਸੀ।
ਤੁਹਾਨੂੰ ਰਵਾਨਾ ਫਿਰ। ਠੀਕ ਹੈ ਜੀ, ਫਿਰ ਦੋ ਛੁੱਟੀਆਂ ਫਿਰ ਤੁਸੀਂ ਚਲੋ ਕਰੋ ਖਾਲੀ ਜਾ ਕੇ, ਆਪਾਂ ਵੀ ਬੈਠੀ ਅਰਮਾਨ ਨਾਲ ਕੀ ਕਰਨਾ ਹੁਣ, ਮਾਲ ਮੂਲ ਤੇ ਨਹੀਂ ਕੋਈ ਵੀ ਹੋ ਜੂਗਾ।
ਚੰਗਾ ਜੀ। ਓਕੇ। ਕੋਈ ਨੀ।
ਦਾਣੇ ਪਾਣੀ ਦੀ ਗੱਲ ਆ, ਜਦੋਂ ਦਾਣਾ ਪਾਣੀ ਹੋ ਗਿਆ ਪਤਾ ਲੱਗਣਾ ਕਿ ਨਹੀਂ।
ਹਾਂ, ਏਦਾਂ ਹੀ ਆ।
ਚਲੋ ਠੀਕ ਹੈ ਵੀਰ ਜੀ ਫਿਰ। ਹਾਂ ਠੀਕ ਹੈ, ਬਾਰੀ ਕਰਦਾ ਬੰਦ ਬੰਦ ਹੀ ਆ।
ਹੁੰਦੇ ਆ। ਚਲਾਨ ਹੋਣਾ ਚਾਹੀਦਾ ਇਹਨਾਂ ਦਾ, ਇਹਨਾਂ ਦਾ ਚਲਾਨ ਵੀ ਮੋਟਾ ਹੋਣਾ ਚਾਹੀਦਾ ਵਾ। ਫੇਰ ਮੁੜ ਕੇ ਰੋਂਦੇ ਸਾਡਾ ਚਲਾਨ ਹੋ ਗਿਆ। ਕਿੰਨੀ ਜਗ੍ਹਾ ਵਾ ਭੈਣ ਚੋ, ਖੁੱਲੀ ਜਗ੍ਹਾ ਵਾ, ਕਿੱਥੇ ਛੱਡ ਕੇ ਗੱਡੀ ਤੇ ਇਹਨੇ ਕਿੱਥੇ ਗੱਡੀ ਲਾਈ ਆ। ਹਾਂ। ਹੁਣ ਆ ਗੱਡੀਆਂ ਲੈਣ ਵਾ ਲੈ, ਮੇਰਾ ਤੇ ਇਰਾਦਾ ਫੋਨ ਕਰਾਂ ਚੌਂਕੀ ਤੇ ਭੈਣ ਚੋ ਚਲਾਨ ਕਰਾਵਾਂ ਇਹਨਾਂ ਦਾ। ਯੂਪੀ ਨੰਬਰ ਗੱਡੀ ਆ, ਬਿਆਸੀ ਨੰਬਰ। उस्ताद, आ गड्डी अपनी आ? ए कहाँ पे लगाई है गाड़ी यार? मेरी बात सुन, और कितनी जगह है उस साइड में हैगी है ना? हाँ। आ दो लाइन गाड़ी चलने वाली है ना, तो अगर कोई गाड़ी ठुक जाए पीछे आके, अभी कोई पुलिस वाला आके चलान कर दे फिर खत्म नहीं होना। हंसने वाली बात नहीं है यार, कितनी जगह उस साइड में, जल्दी में नहीं है ना, नहीं साइड में लगाया करो गाड़ी। ਤੁਹਾਡਾ ਚਲਾਨ ਮੋਟਾ ਹੋਣਾ ਚਾਹੀਦਾ ਵਾ। ਤੇਰੀ ਹੋਵੇ ਪਾਗਲ ਸਾਲੇ। ਨੰਬਰ ਪਲੇਟਾਂ ਚੁੱਕੀਆਂ ਇਹਨਾਂ ਨੇ, ਨੰਬਰ ਪਲੇਟਾਂ ਚੁੱਕੀਆਂ ਇਹਨਾਂ ਨੇ, ਅਗਲੀ ਵੀ ਚੁੱਕੀ ਆ, ਮਗਰਲੀ ਵੀ ਚੁੱਕੀ ਨੰਬਰ ਪਲੇਟ।
ਵੀਰ ਜੀ ਹੋਣੀ ਖੁਦ ਮਾਲਕ ਆ ਢਾਬੇ ਦੇ, ਖੁਦ ਕੰਮ ਕਰਦੇ ਆ। ਗੋਲਡੀ ਵੀਰ।
हो गया काउंटर साफ हो गया लल्ला। ऊपर से कपड़ा मत घेरा, ये चाके वो डाल दे, उसमें डाल दीजिए बाबा का वो पन्नी पड़ी है, चंगे पकड़ी फिर जो कपड़ा मार।
सामान सामान लगा दूं।
बाबा को कार्ड आना। हाँ चाचा, बाबा को कार्ड आना।
ਉਹ ਸਾਹਮਣੇ ਰਸੋਈ ਆ, ਨਾਲ ਹੀ ਪਰੇ ਦੂਸਰੀ ਸਾਈਡ ਤੇ ਬਾਥਰੂਮ ਹੈ ਤੇ ਬੱਚਾ ਨਹਾਉਣ ਵਾਸਤੇ। ਟਾਇਲਟ ਆ ਨਾ, ਬਾਥਰੂਮ ਵੇਖੀਦੇ ਆ, ਬੜੇ ਬੜੇ ਗੰਦੇ ਹੁੰਦੇ ਆ। ਇਹਨਾਂ ਦੇ ਬਾਈ ਹੋਣਾਂ ਦੇ ਬਾਥਰੂਮ ਐਨ ਓਕੇ ਰਿਪੋਰਟ, ਸਾਫ਼ ਬਿਲਕੁਲ, ਐਨ ਵਧੀਆ ਕਲੀਨ। ਤੇ ਆ ਬਾਈ ਹੋਣੀ ਹਰ ਰੋਜ਼ ਪਾਣੀ ਮਾਰ ਕੇ ਸਫਾਈ ਕਰਦੇ ਆਪਣੇ ਕਾਊਂਟਰ ਆਪਣੇ ਥੱਲੇ, ਖੁਦ ਕੰਮ ਕਰਦੇ ਆ ਵੀਰ ਹੋਣੀ। ਇਹ ਵੀਰ ਜੀ ਹੋਣੀ ਤੇ ਇਹਨਾਂ ਦੇ ਬੇਟੇ ਆ। ਗੱਡੀ ਵੀ ਸੋਹਣੀ ਲੱਗਦੀ ਆ ਬਾਈ। ਉਧਰੋਂ ਪੰਜਾਬ ਤੋਂ ਤੁਰ ਕੇ ਤੇ ਉਧਰੋਂ ਬਿਹਾਰ ਤੋਂ ਤੁਰ ਕੇ। ਇੱਕ ਆ ਹੀ ਆ ਬੀੜੀ ਫੂਕ ਜਿਹਾ ਬਸ, ਬਾਕੀ ਸਾਰਾ ਓਕੇ ਆ।
ले मार लगा मारो वो झाड़ू बाजी मिट्टी से निकाल दिया।
झाड़ू तो हमारे यहाँ भी पानी मार रही है।
ਹਾਂਜੀ ਬਾਬਿਓ, ਕਿਵੇਂ ਹੋ? ਲੋਡ ਆਪਣਾ ਅੱਜ ਵੀ ਨਹੀਂ ਬਣਿਆ। ਅੱਜ ਹੈਗਾ ਸ਼ਨੀਵਾਰ ਤੇ ਕੱਲ੍ਹ ਨੂੰ ਹੈਗਾ ਐਤਵਾਰ, ਤੇ ਕੱਲ੍ਹ ਤੇ ਉੱਕਾ ਹੀ ਨਹੀਂ ਕਿਸਮਤ ਆ। ਅਰਸ਼ ਦਾ ਬਣ ਗਿਆ ਸੀਗਾ ਤੇ ਅਰਸ਼ ਦੀ ਗੱਡੀ ਲੋਡ ਹੋ ਗਈ ਆ, ਪੇਪਰ ਮਿਲ ਗਏ ਉਹਨੂੰ, ਉਹ ਨਿਕਲ ਗਿਆ ਉੱਥੋਂ। ਤੇ ਆਪਣਾ ਵੀ ਵੇਖੋ, ਇੱਕ ਹੈਗਾ ਸੀਗਾ ਲੋਡ ਸੋਮਵਾਰ ਦੀ ਲੋਡਿੰਗ ਤੇ, ਤੇ ਉਹ ਹੈਗਾ ਹੀ ਹਾਈ ਬੈਡ ਟਰਾਲੀ ਦਾ, ਅਰਸ਼ ਵਾਲੀ ਗੱਡੀ ਦਾ। ਉਹ ਆਪਣੇ ਪੈਣਾ ਨਹੀਂ ਤੇ ਟਰਾਂਸਪੋਰਟਰ ਦਾ ਆਇਆ ਫੋਨ, ਕਹਿੰਦਾ ਵੀ ਹਾਈ ਬੈੱਡ ਦਾ ਮਾਲ ਆ। ਮੈਂ ਵੀ ਨਹੀਂ, ਆਪਣੀ ਤੇ ਸੇਮੀ ਆ। ਤੇ ਫਿਰ ਕਹਿੰਦੇ ਚਲੋ ਕੋਈ ਗੱਲ ਨਹੀਂ, ਹੋਰ ਵੇਖ ਲਾਂਗੇ, ਫਿਰ ਕੀ ਕਰਨਾ। ਹੁਣ ਨਾ ਆਹ ਹੋ ਗਏ ਆ ਪੰਦਰਾਂ ਕੁ ਦਿਨ ਹੋ ਗਏ ਆ ਨਾ, ਕੰਮ ਬਹੁਤਾ ਹੀ ਜ਼ਿਆਦਾ ਹੀ ਠੰਡਾ ਜਿਹਾ ਪਿਆ ਵਾ। ਸਾਰੇ ਬੰਨੇ ਇਹੋ ਹਾਲ ਆ। ਉੱਧਰੋਂ ਪਰਿਓਂ ਆਪਣੀਆਂ ਸਿਲੀਗੁੜੀ ਸਾਈਡ ਵੱਲੋਂ ਉੱਪਰੋਂ ਗੱਡੀਆਂ ਗੁਹਾਟੀ ਵੱਲੋਂ ਖਾਲੀ ਹੋ ਕੇ ਆਉਣ ਡੀਆਂ ਵਾ, ਉੱਥੇ ਕਲਕੱਤੇ ਆ ਗਈਆਂ, ਉੱਥੋਂ ਰੇਟ ਨਹੀਂ ਮਿਲਣ ਡਿਆ ਪੂਰਾ, ਵੀ ਰੇਟ ਡਾਊਨ ਰੇਟ 'ਤੇ ਗੱਡੀਆਂ ਭਰ ਕੇ ਆਉਣ ਡੀਆਂ ਇੱਧਰ ਨੂੰ ਵਾਪਸੀ। ਫਿਰ ਇੱਧਰੋਂ ਪੰਜਾਬ ਤੋਂ ਨਹੀਂ ਕੋਈ ਉੱਧਰ ਦਾ ਮਾਲ ਮਿਲਣ ਡਿਆ। ਮਾਰਚ ਮਹੀਨੇ ਤੋਂ ਬਾਅਦ ਥੋੜ੍ਹਾ ਜਿਹਾ ਕੰਮ ਮੰਦਾ ਪੈ ਜਾਂਦਾ ਵਾ। ਅਤੇ ਹੁਣ ਸ਼ਾਇਦ ਆ ਵੀਹ ਕੁ ਤਰੀਕ ਤੋਂ ਬਾਅਦ, ਕੱਲ੍ਹ ਤੋਂ ਬਾਅਦ ਕੰਮ ਤੁਰੂਗਾ। ਅਤੇ ਬਾਕੀ ਵੇਖੋ ਕਿੱਦਾਂ ਕੀ ਮਾਹੌਲ ਬਣਦਾ। ਅਤੇ ਡਟੇ ਖੜ੍ਹੇ ਆ ਢਾਬੇ 'ਤੇ, ਬਸ ਲੱਗੀ ਆ ਗੱਡੀ, ਪ੍ਰਸ਼ਾਦਾ ਪਾਣੀ ਛਕ ਲਈਦਾ, ਤੁਰ ਫਿਰ ਲਈਦਾ, ਮੰਜੇ 'ਤੇ ਬਹਿ ਜਾਈਦਾ, ਕੁਰਸੀ ਵੇਖ ਲਈਦੀ ਆ, ਮੱਛਰ ਹੁੰਦਾ ਤੇ ਗੱਡੀ 'ਚ ਆ ਜਾਈਦਾ ਵਾ। ਇੱਦਾਂ ਟਾਈਮ ਲੰਘਾਉਣ ਡਏ ਆ ਬਸ। ਬਾਕੀ ਚਲੋ ਜਿੰਨਾ ਚਿਰ ਦਾਣਾ ਪਾਣੀ ਇੱਥੇ ਲਿਖਿਆ ਵੀਰ ਉਹਨਾਂ ਦੇ ਹੋਟਲ 'ਤੇ, ਓਨਾ ਚਿਰ ਛਕ ਲੈਣਾ। ਅਤੇ ਬਾਕੀ ਜਦੋਂ ਬਣ ਗਿਆ ਮਾਹੌਲ ਲੋਡ ਦਾ, ਉਦੋਂ ਨਿਕਲ ਜਾਣਾ ਆਪਾਂ। ਫਿਰ ਇਹ ਆ ਵੀ ਹੁਣ ਆਪਣੀ ਬ੍ਰੇਕ ਇੱਥੇ ਆ ਕੇ ਲੱਗਿਆ ਕਰੂਗੀ ਪੱਕੀ। ਨਹੀਂ ਤੇ ਪੰਜਾਬ ਤੋਂ ਚੱਲ ਕੇ ਨਾ, ਪੰਜਾਬ ਤੋਂ ਚੱਲ ਕੇ ਤੇ ਆਪਣਾ ਜਿੱਦਾਂ ਮੇਰਾ, ਮੈਂ ਆਪਣਾ ਦੱਸਣ ਡਿਆ ਵਾਂ, ਮੇਰਾ ਕੋਈ ਟਿਕਾਣਾ ਵੀ ਢਾਬੇ ਵਧੀਆ ਦਾ ਹੈ ਨਹੀਂ ਗਾ। ਆ ਇੱਥੇ ਹੁਣ ਆ ਵਧੀਆ ਮਿਲ ਗਿਆ, ਓਕੇ ਰਿਪੋਰਟ ਆ। ਹੁਣ ਜਦੋਂ ਆਪਾਂ ਉੱਧਰੋਂ ਯੂਪੀ 'ਚ ਵੜ ਕੇ ਬਿਹਾਰ ਪਾਰ ਕਰਕੇ ਆਪਣੇ ਮਨੀਸ਼ ਵਾਲੇ ਵੀਰ ਦੇ ਢਾਬੇ ਤੋਂ ਹੋ ਕੇ ਉੱਥੋਂ ਮੁੜ ਕੇ ਅੱਗੇ ਆ ਗਏ ਤੇ ਆਪਣੇ ਦੋ ਦੋ ਤਿੰਨ ਢਾਬੇ ਹੁੰਦੇ ਆ। ਇੱਕ ਵੀਰ ਜੀਤੇ ਵੀਰ ਦਾ ਹੋਟਲ ਆ, ਮਨਜੀਤ ਭਾਈ ਦਾ, ਉੱਥੇ ਆਪਣੇ ਗੁਰੂ ਨਾਨਕ ਹੋਟਲ। ਉੱਥੋਂ ਅੱਗੇ ਆ ਕੇ ਫਿਰ ਜੀਤ ਹੋਟਲ ਆ, ਜੀਤ ਹੋਟਲ ਤੋਂ ਫਿਰ ਅਗਲਾ ਹੋਟਲ ਆਪਣਾ ਆਏ ਹੋਊਗਾ, ਜਿੱਥੇ ਆਪਾਂ ਬ੍ਰੇਕ ਮਾਰਿਆ ਕਰਾਂਗੇ, ਜਿੱਥੇ ਆਪਾਂ ਰੁਕ ਕੇ ਜਾਇਆ ਕਰਾਂਗੇ। ਅਤੇ ਪ੍ਰਸ਼ਾਦਾ ਪਾਣੀ ਵੀਰ ਜੀ ਉਹਨਾਂ ਦਾ ਬਹੁਤ ਵਧੀਆ, ਓਕੇ ਰਿਪੋਰਟ ਆ। ਬਾਕੀ ਫੋਨ ਬੋਲਣੇ ਬਹੁਤ ਵਧੀਆ ਵਾ। ਅਤੇ ਬਾਕੀ ਚਲੋ ਮਿਲਦੇ ਆ ਸਵੇਰੇ।
ਅਤੇ ਸਵੇਰੇ ਵੇਖਾਂਗੇ, ਸਵੇਰੇ ਥੋੜ੍ਹਾ ਜਿਹਾ ਬਾਜ਼ਾਰ ਜਾਣਾ, ਸਮਾਨ ਜਾਂ ਇੱਕ ਦੋ ਚੀਜ਼ਾਂ ਲੈ ਕੇ ਆਉਣੀਆਂ ਵਾ। ਵੀਰ ਹੋਣੀ ਕਹਿਣ ਡੇ ਕੋਈ ਨਾ ਮੈਂ ਚੱਲੂੰਗਾ ਨਾਲ, ਢਾਬੇ ਵਾਲੇ ਵੀਰ ਜੀ ਹੋਣੀ, ਅਤੇ ਮੈਂ ਕਿਹਾ ਚਲੋ ਚੱਲ ਚੱਲਾਂਗੇ ਬਾਈ ਜੀ। ਸਮਾਨ ਇਹ ਲਿਆਉਣਾ ਵੀ ਜਿਹੜੀਆਂ ਗੱਡੀ ਸਟਾਰਟ ਕਰਨ ਵਾਲੀਆਂ ਲੀਡਾਂ ਹੁੰਦੀਆਂ ਨਾ, ਉਹ ਲੈ ਕੇ ਆਉਣੀਆਂ ਵਾ। ਜਿੱਦਾਂ ਮੰਨ ਲਓ ਚਲੋ ਹੁਣ ਤਾਂ ਆਪਣੀ ਬਾਬੇ ਦੀ ਮਿਹਰ ਨਾਲ ਬੈਟਰੀਆਂ ਨਵੀਆਂ ਵਾ, ਅਤੇ ਫਸੇ ਸੀਗੇ ਆਪਾਂ ਹਰਿਆਣੇ, ਮੈਂ ਫਸ ਗਿਆ ਸੀਗਾ ਉਦੋਂ, ਗੱਡੀ ਲੋਡ ਕਰਨ ਜਾਣਾ ਅਤੇ ਗੱਡੀ ਸਟਾਰਟ ਨਹੀਂ ਹੋਈ। ਚਲੋ ਕਿਤੇ ਨਾ ਕਿਤੇ ਹੋ ਜਾਂਦਾ, ਕਿਤੇ ਅਲਟਰਨੇਟਰ ਕੰਮ ਛੱਡ ਗਿਆ, ਬੈਟਰੀਆਂ ਲੋਅ ਹੋ ਜਾਣ, ਗੱਡੀ ਸਟਾਰਟ ਨਹੀਂ ਹੁੰਦੀ, ਜਾਂ ਕੋਈ ਹੋਰ ਵੀ ਨਿੱਕਾ ਮੋਟਾ ਕੋਈ ਫਲਟ ਪੈ ਜਾਂਦਾ। ਅਤੇ ਮਿਸਤਰੀ ਘੱਟ ਤੋਂ ਘੱਟ ਨਹੀਂ ਤਾਂ ਸੱਤ ਅੱਠ ਸੌ ਰੁਪਈਆ ਮੰਗ ਲੈਂਦੇ ਆ, ਅਤੇ ਤੁਹਾਨੂੰ ਪਤਾ ਫਿਰ ਇੰਨੇ ਪੈਸੇ ਦੇ ਕੇ ਕੰਮ ਸਹੀ ਹੈ ਨਾ। ਚਲੋ ਅਗਲੇ ਉਹਨਾਂ ਦਾ ਵੀ ਰੁਜ਼ਗਾਰ ਆ, ਪਰ ਆਪਾਂ ਵੀ ਫਸੇ ਹੁੰਦੇ ਹਾਂ, ਕੀ ਕਰਨਾ ਹੈ ਨਾ। ਅਤੇ ਪਰ ਜਦੋਂ ਆਪਣੇ ਕੋਲ ਸੰਦ ਹੋਵੇ, ਚੀਜ਼ ਕੋਲ ਹੋਵੇ, ਤਾਂ ਚਲੋ ਬੰਦਾ ਸੌਖਾ ਰਹਿੰਦਾ, ਗੱਡੀ ਗੁੱਡੀ ਸਟਾਰਟ ਹੋ ਜਾਂਦੀ। ਮੰਨ ਲਓ ਜੇ ਆਪਣੀਆਂ ਓਕੇ ਆ, ਕਿਸੇ ਵੀਰ ਭਰਾ ਦੀ ਗੱਡੀ ਨਹੀਂ ਸਟਾਰਟ ਸਟਾਰਟ ਹੁੰਦੀ ਹੈ ਨਾ, ਅਤੇ ਆਪਾਂ ਉਹ ਕਰਵਾ ਸਕਦੇ ਹਾਂ, ਅਗਲੇ ਦਾ ਪੰਜ ਸੱਤ ਸੌ ਹਜ਼ਾਰ ਰੁਪਈਆ ਬਚਾ ਸਕਦੇ ਹਾਂ, ਉਹਦੇ 'ਚ ਆਪਣਾ ਕੁਛ ਨਹੀਂ ਜਾਂਦਾ। ਅਤੇ ਆਪਣੇ ਕੋਲ ਲੀਡਾਂ ਹੈਗੀਆਂ, ਲੀਡਾਂ ਲਾ ਕੇ ਬੈਟਰੀ ਦਾ ਉਹਦੇ ਨਾਲ ਕਨੈਕਟ ਕਰਕੇ ਅਤੇ ਆਪਾਂ ਗੱਡੀ ਸਟਾਰਟ ਕਰਵਾ ਸਕਦੇ ਹਾਂ। ਆਪਣੀ ਨਹੀਂ ਹੋਊਗੀ, ਆਪਣਾ ਓਕੇ ਰਿਪੋਰਟ ਰਹੂ ਕੰਮ, ਚਲੋ ਆਪਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਇਸ ਤਰੀਕੇ ਦੇ ਨਾਲ, ਆਪਣਾ ਕੋਈ ਘਾਟਾ ਨਹੀਂ ਉਹਦੇ ਵਿੱਚ। ਇਹ ਕਰਕੇ ਮੈਂ ਲੀਡਾਂ ਲੈ ਕੇ ਨਵੀਆਂ ਰੱਖਣੀਆਂ ਗੱਡੀ ਦੇ ਵਿੱਚ। ਅਤੇ ਬਾਕੀ ਚਲੋ ਸਵੇਰੇ ਜਾ ਕੇ ਆਉਂਦੇ ਹਾਂ ਬਾਜ਼ਾਰ ਅਤੇ ਮਿਲਦੇ ਹਾਂ ਸਵੇਰੇ। ਅਤੇ ਠੀਕ ਆ ਵੀ ਬਾਬਿਓ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।